Jalandhar Doordarshan ਵੱਲੋਂ ਪੰਦਰਾਂ ਜਨਵਰੀ ਤੋਂ DD PUNJABI CHANNEL ਤੋਂ ਨਵਾਂ ਲੜੀਵਾਰ ਫੌਜੀ ਚਾਚੇ ਦਾ ਪੀਜੀ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਸ਼ਾਮ ਸੱਤ ਵਜੇ ਪ੍ਰਸਾਰਿਤ ਕੀਤਾ ਜਾਵੇਗਾ। ਦੂਰਦਰਸ਼ਨ ਕੇਂਦਰ ਜਲੰਧਰ ਵੱਲੋਂ ਕਾਫੀ ਲੰਮੇ ਸਮੇਂ ਬਾਅਦ ਇਨ ਹਾਊਸ ਰੋਜ਼ਾਨਾ ਲੜੀਵਾਰ ਤਿਆਰ ਕੀਤਾ ਗਿਆ ਹੈ। ਇਸ ਲੜੀਵਾਰ ਵਿੱਚ ਸ਼ਹਿਰੀ ਤੇ ਪੇਂਡੂ ਦੋਵਾਂ ਖੇਤਰਾਂ ਦੇ ਦਰਸ਼ਕਾਂ ਨੂੰ ਧਿਆਨ ਵਿੱਚ ਰੱਖਿਆ ਗਿਆ ਹੈ। ਲੜੀਵਾਰ ਦੀ ਸ਼ੁਰੂਆਤ ਤੋਂ ਪਹਿਲਾਂ ਇਸ ਸੀਰੀਅਲ ਦੇ ਪਹਿਲੇ ਐਪੀਸੋਡ ਦੀ ਸਕਰੀਨਿੰਗ ਕੀਤੀ ਗਈ। ਮਗਰੋਂ ਪ੍ਰੈਸ ਕਾਨਫਰੰਸ ਦੌਰਾਨ ਦੂਰਦਰਸ਼ਨ ਉੱਤਰੀ ਜ਼ੋਨ ਦੇ ਐਡੀਸ਼ਨਲ ਡਾਇਰੈਕਟਰ ਜਨਰਲ ਊਸ਼ਾ ਪਵਾਰ ਨੇ ਦੱਸਿਆ ਕਿ ਇਸ ਲੜੀ ਲਈ ਨਵਾਂ ਸ਼ਹਿਰ, ਬੰਗਾ ਤੇ ਉਸ ਦੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਲਗਾਤਾਰ ਸ਼ੂਟਿੰਗ ਹੋਈ। ਇਸ ਲੜੀਵਾਰ ਦੇ ਹੁਣ ਤੱਕ ਤਕਰੀਬਨ ਤੀਹ ਐਪੀਸੋਡ ਰਿਕਾਰਡ ਹੋ ਚੁੱਕੇ ਨੇ। ਇਸ ਲੜੀਵਾਰ ਦਾ ਮੁੱਖ ਪਾਤਰ ਇੱਕ ਦੇਸ਼ ਭਗਤ, ਸੂਝਵਾਨ ਤੇ ਸਮਾਜ ਸੇਵਾ ਦੀ ਭਾਵਨਾ ਨਾਲ ਭਰਿਆ ਹੋਇਆ ਇੱਕ ਫੌਜੀ ਚਾਚਾ ਏ, ਜਿਹੜਾ ਆਪਣੇ ਜੀਵਨ ਵਿੱਚ ਨਿੱਜੀ ਮੁਸ਼ਕਲਾਂ ਤੋਂ ਉੱਪਰ ਉੱਠ ਕੇ ਸਮਾਜ ਸੇਵਾ ਨੂੰ ਅਪਣਾ ਕੇ ਅਤੇ ਲੋਕਾਈ ਨੂੰ ਆਪਣਾ ਪਰਿਵਾਰ ਸਮਝ ਕੇ ਤਾਂ ਉਮਰ ਸਮਾਜ ਵਿੱਚ ਚੰਗੇ ਕੰਮ ਕਰਨਾ ਜਾਰੀ ਰੱਖਦਾ ਏ। ਇਸ ਲੜੀਵਾਰ ਦੇ ਨਿਰਦੇਸ਼ਕ ਦੂਰਦਰਸ਼ਨ ਕੇਂਦਰ ਦੇ ਪ੍ਰੋਗਰਾਮ ਮੁਖੀ ਪੁਨੀਤ ਸਹਿਗਲ ਤੇ ਨਿਰਮਾਤਾ ਕੇਵਲ ਕ੍ਰਿਸ਼ਨ ਨੇ।
ਇਹ ਅਹ, ਜਿਹੜਾ ਕ੍ਰੈਡਿਟ ਹੈਗਾ ਦੂਰਦਰਸ਼ਨ ਜਲੰਧਰ ਨੂੰ ਜਾਂਦਾ ਹੈ ਕਿ ਅਸੀਂ ਇਨ ਹਾਊਸ ਜਿਹੜਾ ਨਾ ਡੇਲੀ ਸੋਪ ਉਹ ਅਸੀਂ ਲਾਂਚ ਕਰਨ ਜਾ ਰਹੇ ਹਾਂ, ਉਹਦੀ ਜਿਹਦੀ ਸ਼ੂਟਿੰਗ ਪਿਛਲੇ ਕਈ ਦਿਨਾਂ ਤੋਂ ਅਹ, ਲਗਾਤਾਰ ਚੱਲ ਰਹੀ ਸੀ ਤੇ ਬਹੁਤ ਅੱਛਾ ਕਰੈਕਟਰ ਹੈ ਜਿਹੜਾ ਫੌਜੀ ਚਾਚੇ ਦਾ ਪੀਜੀ ਹੈ ਇਹ ਲੜੀਵਾਰ ਦਾ ਨਾਂ, ਤੇ ਜਿਹੜਾ ਅਸੀਂ ਪੰਜ ਦਿਨ ਚਲਾਵਾਂਗੇ। ਜਿੱਦਾਂ ਪੁਨੀਤ ਸਹਿਗਲ ਜੀ ਨੇ ਦੱਸਿਆ, ਪੁ- ਪੁਨੀਤ ਸਹਿਗਲ ਜੀ ਪ੍ਰੋਗਰਾਮ ਹੈਡ ਨੇ ਜਲੰਧਰ ਦੂਰਦਰਸ਼ਨ ਦੇ, ਤੇ ਜਿੱਦਾਂ ਇਹਨਾਂ ਨੇ ਤੁਹਾਨੂੰ ਦੱਸਿਆ ਕਿ ਪੰਦਰਾਂ ਤਰੀਕ ਤੋਂ ਅਸੀਂ ਲਾਂਚ ਕਰ ਰਹੇ ਹਾਂ, ਪੰਦਰਾਂ ਜਨਵਰੀ ਤੋਂ, ਤੇ ਇਹ ਸ਼ਾਮ ਸੱਤ ਵਜੇ ਸ਼ਾਮ ਸੱਤ ਵਜੇ ਅਹ, ਸੋਮਵਾਰ ਤੋਂ ਸ਼ੁੱਕਰਵਾਰ ਤੱਕ ਚੱਲੇਗਾ।